ਤੂੰ ਕਹਿਣਾ ਸੀ ਮਸਲਾ ਨਸਲਾਂ ਦਾ, ਉਂਝ ਸਾਡਾ ਵੱਟ ਦਾ ਵੈਰ ਨਹੀਂ, punjabi ਬੋਲੀ ਨੂੰ ਗਵਾਰ ਆਖੇ ਸਰਕਾਰੇ ਤੇਰੀ ਖੈਰ ਨਹੀਂ। ਜਿਸ ਮਾਂ ਨੇ ਤੈਨੂੰ ਜੰਮਿਆ ਸੀ, ਮੈਂ ਜਿਗਰ ਉਹਦਾ ਵੀ ਵੇਖਿਆ ਸੀ। ਜਿਸ ਮਾਂ ਨੇ ਤੈਨੂੰ ਜੰਮਿਆ ਸੀ, ਮੈਂ ਜਿਗਰ ਉਹਦਾ ਵੀ ਵੇਖਿਆ ਏ। ਰੱਬ ਰੱਬ ਕਰਦੀ ਮਾਂ ਮੇਰੀ, ਹੁਣ ਬਸ ਫਿਕਰ ਮੇਰਾ ਹੀ ਵੇਖਿਆ ਏ। ਭਾਣਾ ਮੰਨਣਾ ਪੜ੍ਹਿਆ ਸੀ, ਭਾਣਾ ਮੰਨਣਾ ਪੜ੍ਹਿਆ ਸੀ, ਬਹੁਤਿਆਂ ਆਣ ਪੜ੍ਹਾਇਆ ਏ। ਅਸਲ ਵਿੱਚ ਭਾਣਾ ਕਿਵੇਂ ਮੰਨੀਦਾ, ਮੇਰੀ ਮਾਂ ਨੇ ਮੈਨੂੰ ਸਿਖਾਇਆ ਏ। ਸੱਜੀ ਬਾਂਹ ਸੀ ਸੋਹਣਾ ਵੀਰ ਮੇਰਾ, ਮੈਂ ਹਿੰਮਤ ਕਦੇ ਨਾ ਹਾਰੀ ਸੀ। ਸੋਹਣੀ ਪੱਗ ਤੇ ਸੋਹਣੀ ਸੀਰਤ ਸੀ, ਕਦੇ ਉੱਚੀ ਆਵਾਜ਼ ਨਾ ਮਾਰੀ ਸੀ। ਸਾਰਾ ਸੰਸਾਰ ਉਸ ਨੂੰ ਸਲਾਹੁੰਦਾ ਹੈ, ਡਾਕਟਰ ਅਮਨਪ੍ਰੀਤ ਅਖਵਾਉਂਦਾ ਹੈ। ਸੇਵਾ ਜਿੰਨੀ ਲਈ ਉਹ ਸਾਡੀ ਕਿਸਮਤ ਸੀ, ਤੇਰਾ ਤੁਰ ਜਾਣਾ ਵੀ ਸਾਡੀ ਕਿਸਮਤ ਸੀ। ਸੀ ਜ਼ੋਰ ਬਥੇਰਾ ਲਾਇਆ ਸੀ, ਨਾ ਹੌਸਲਾ ਪਲ ਵੀ ਢਾਇਆ ਸੀ। ਤੂੰ ਉਹ ਅਣਮੁੱਲੀ ਚੀਜ਼ ਸੀ ਜੋ ਰੱਬ ਨੇ ਸਾਥੋਂ ਖੋਹਣੀ ਸੀ, ਜੋ ਹੋਇਆ ਏ ਉਹ ਹੋਣੀ ਸੀ। ਅੱਜ ਫੇਰ ਇਕੱਠ ਕਿਸਾਨਾਂ ਦਾ, ਤੂੰ ਹੁੰਦਾ ਹਾਜ਼ਰੀ ਲਾਉਣੀ ਸੀ। ਅਮਨ ਪਵਾਉਂਦਾ ਝਾਂਜਰਾਂ ਦਿੱਲੀ ਨੂੰ, ਨਾਲੇ ਵਾਰ ਕਲਮ ਦਾ ਹੋਣਾ ਸੀ ਤੇ ਆਵਾਜ਼ ਰਤਾ ਨਾ ਆਉਣੀ ਸੀ। ਤੂੰ ਕਹਿਣਾ ਸੀ ਮਸਲਾ ਨਸਲਾਂ ਦਾ, ਉਂਝ ਸਾਡਾ ਵੱਟ ਦਾ ਵੈਰ ਨਹੀਂ, punjabi ਬੋਲੀ ਨੂੰ ਗਵਾਰ ਆਖੇ ਸਰਕਾਰੇ ਤੇਰੀ ਖੈਰ ਨਹੀਂ। ਰੱਬੀ ਰੂਹ ਸੀ ਰੱਬ ਰੱਬ ਕਰਦਾ ਸੀ, ਰੱਬੀ ਰੂਹ ਸੀ ਰੱਬ ਰੱਬ ਕਰਦਾ ਸੀ। ਖੌਰੇ ਰੱਬ ਨੇ ਇਹੋ ਚਾਹਿਆ ਏ, ਕਿਉਂਕਿ ਉਹਨਾਂ ਦੀ ਜਿਹੜੀ ਡੈਥ ਹੈ ਉਹ ਚੌਦਾਂ ਫਰਵਰੀ ਨੂੰ ਹੋਈ ਹੈ। ਰੱਬੀ ਰੂਹ ਸੀ ਰੱਬ ਰੱਬ ਕਰਦਾ ਸੀ, ਖੌਰੇ ਰੱਬ ਨੇ ਇਹੋ ਚਾਹਿਆ ਏ, ਤਾਈਓ ਵੈਲੈਂਟਾਈਨ ਡੇ ਵਾਲੇ ਦਿਨ ਰੱਬ ਨੇ ਤੈਨੂੰ ਆਪਣੇ ਕੋਲ ਬੁਲਾਇਆ ਏ। ਜਿਸ ਮਾਂ ਨੇ ਤੈਨੂੰ ਜੰਮਿਆ ਸੀ, ਮੈਂ ਜਿਗਰ ਉਹਦਾ ਵੀ ਵੇਖਿਆ ਸੀ। ਜਿਸ ਮਾਂ ਨੇ ਤੈਨੂੰ ਜੰਮਿਆ ਸੀ, ਮੈਂ ਜਿਗਰ ਉਹਦਾ ਵੀ ਵੇਖਿਆ ਏ। ਰੱਬ ਰੱਬ ਕਰਦੀ ਮਾਂ ਮੇਰੀ, ਹੁਣ ਬਸ ਫਿਕਰ ਮੇਰਾ ਹੀ ਵੇਖਿਆ ਏ। ਭਾਣਾ ਮੰਨਣਾ ਪੜ੍ਹਿਆ ਸੀ, ਭਾਣਾ ਮੰਨਣਾ ਪੜ੍ਹਿਆ ਸੀ, ਬਹੁਤਿਆਂ ਆਣ ਪੜ੍ਹਾਇਆ ਏ। ਅਸਲ ਵਿੱਚ ਭਾਣਾ ਕਿਵੇਂ ਮੰਨੀਦਾ, ਮੇਰੀ ਮਾਂ ਨੇ ਮੈਨੂੰ ਸਿਖਾਇਆ ਏ।
ਤੂੰ ਕਹਿੰਦਾ ਸੀ ਮਰਨ ਤੋਂ ਬਾਅਦ ਨਾ ਕੋਈ ਯਾਦ ਕਰੇ, ਪਰ ਪਾਪਾ ਤੇਰੇ ਜ਼ਿੱਦੀ ਨੇ, ਉਹਨਾਂ ਉਹ ਕਰ ਵਿਖਾਇਆ ਏ। ਤੈਨੂੰ ਦੁਨੀਆ ਵਿੱਚ ਨਵਾਂ ਜਨਮ ਦਿੱਤਾ ਜਾਂ ਫਿਰ ਅਮਰ ਹੀ ਕਰ ਬਣਾਇਆ ਏ। ਤੇਰੀ ਧੀ ਤਾਂ ਪੁੱਛਦੀ ਰਹਿੰਦੀ ਐ, ਪਰ ਅੰਦਰੋਂ ਸਭ ਕੁਝ ਜਾਣਦੀ ਐ। ਤੇਰੀ ਫੋਟੋ ਵੀ ਉਹਨੂੰ ਯਾਦ ਰਵੇ, ਅੱਖਾਂ ਬੰਦ 'ਚ ਵੀ ਤੈਨੂੰ ਪਛਾਣਦੀ ਐ। ਭਾਬੀ ਵੀ ਯਾਦ ਤਾਂ ਕਰਦੇ ਨੇ, ਤੁਹਾਡੇ ਬਿਨਾਂ ਤਾਂ ਪਲ ਪਲ ਮਰਦੇ ਨੇ। ਪਰ ਕੀ ਕਰੀਏ, ਇਹ ਭਾਣਾ ਏ, ਇੱਕ ਦਿਨ ਤਾਂ ਸਭ ਨੇ ਜਾਣਾ ਏ। ਪਰ ਤੂੰ ਵੀਰੇ ਜਲਦੀ ਜਾ ਤੁਰਿਆ, ਪਰ ਤੂੰ ਵੀਰੇ ਜਲਦੀ ਜਾ ਤੁਰਿਆ, ਆ ਜਾ ਆ ਜਾ ਆ ਜਾ ਆ ਮੁੜਿਆ। ਆ ਤੈਨੂੰ ਪਹਾੜਾਂ ਵੱਲ ਲੈ ਚੱਲੀਏ, ਜਿੱਥੇ ਸਾਫ਼ ਹਵਾ ਤੇ ਨੀਰ ਹੋਵੇ। ਤੈਨੂੰ ਤੇਰੀ ਮੌਜ ਵਿੱਚ ਛੱਡ ਦੇਵਾਂ, ਬਸ ਤੂੰ ਹੋਵੇਂ ਤੇ ਭਾਈ ਵੀਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।